ਅੱਜ ਆਪਣੀ ਵਿਜ਼ਿਟ ਹੈਗੀ ਆ ਬਾਈ ਜੱਸੇ ਤੇ ਲੱਖੇ ਕੋਲੇ, ਪਿੰਡ ਭਦੇਰ। ਬਾਕੀ ਬਾਈ ਜੀ ਨਾਲ ਆਪਾਂ ਗੱਲਬਾਤ ਕਰਦੇ ਹਾਂ। ਅੱਜ ਵੀ ਇਹਨਾਂ ਕੋਲੇ ਘੱਟੋ ਘੱਟ ਦੋ ਗਾਈਆਂ ਤੇ ਦੋ ਤਿੰਨ ਮਈਆਂ, ਦੋ ਝੋਟੀਆਂ।
ਦੋ ਝੋਟੀਆਂ, ਦੋ ਝੋਟੀਆਂ।
ਤੇ ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ।
ਜੱਸੇ ਕਿਵੇਂ ਆ?
ਆਵਾਜ਼ ਵਧਾਓ ਮਾਸਾ, ਕੀ ਖਾਂਦੇ ਭਾਜੀ ਤੁਸੀਂ?
ਆਵਾਜ਼ ਵੱਧ ਗਈ ਬਸ, ਆ ਜਾਓ।
ਲਾਚੀਆਂ ਲੁਚੀਆਂ ਖਾਇਆ ਕਰੋ ਹਰੀਆਂ ਮਾਸਾ। ਵਧੀਆ।
ਹੋਰ ਠੀਕ ਠਾਕ ਆ ਬਾਈ?
ਮੈਂ ਵੀਰਾ ਪਹਿਲਾ ਸੂਆ, ਮੂੰਹੋਂ ਛੇ ਦੰਦ ਆ ਗਾਂ, ਸਤਾਰਾਂ ਅਠਾਰਾਂ ਕਿਲੋ ਬੋਲਾ, ਰਾਤ ਦੀ ਸੂਈ ਆ।
ਗਾਂ ਠੀਕ ਆ, ਖੁੱਲ ਗਏ?
ਖੋਲੀਏ, ਵਿਖਾਓ ਵੱਡੀ ਥਣ ਚੱਡਾ ਵਿਖਾ ਮਿੰਦੇ ਵੀਰ।
ਚਲੋ ਆ ਜਾਓ ਫਿਰ। ਸਤਾਰਾਂ ਅਠਾਰਾਂ ਕਿਲੋ ਬੌਲਾ, ਰਾਤ ਦੀ ਸੂਈ ਆ ਤੇ ਮਗਰ ਕੀ ਆ?
ਵੱਡੀ ਵੱਛੀ ਆ, ਵੱਛੀ
ਵੱਛੀ,
ਮਗਰ ਵਛੀ,
ਵੱਛੀ
ਵੱਛੀ ਮਗਰ।
ਵਛੀ ਮਗਰ।
ਤਾਂ ਕੁਆਲਿਟੀ ਵਿਖਾ ਵੀਰ ਮੇਰਾ।
ਮੈਂ ਕਹਿੰਦਾ ਤੋਰੋ ਇਹਨੂੰ ਮਾੜਾ ਜਿਹਾ,
ਵੇਖ ਵੇਖ ਲੰਮੀ ਤੋਰ ਵੇ, ਵੇਖੋ ਮਿੰਦੇ ਵੀਰ ਥਣ ਗੁੱਲਾ ਵਿਖਾ ਤੇ ਛੋਟੀ ਵੈੜ ਨਹੀਂ ਆ, ਪੂਰੀ ਵੱਡੀ ਵੈੜ ਆ, ਛੱਬੀਆਂ ਸਤਾਈਆਂ ਲੀਟਰ ਵਾਲੀ ਆ।
ਨਹੀਂ ਵੱਡੀ ਦਿਸੀ ਜਾਂਦੀ ਬਾਈ। ਸਤਾਈ ਅਠਾਈ ਕਿਲੋ ਦੁੱਧ ਵਾਲੀ।
ਤੋਰ ਦੇ ਲੰਮੀ ਵੇਖ ਵੈੜ ਮਿੰਦੇ ਵੀਰ, ਵੇਖੋ ਵੈੜ ਬੜੇ ਬੜੇ ਸੰਦੀਪ ਮਿੰਦੇ ਵੀਰ, ਬੜੇ ਬੜੇ।
ਲੈ ਚੱਲ ਬਾਹਰ, ਲੈ ਚੱਲ, ਲੈ ਚੱਲ, ਲੈ ਚੱਲ, ਲੈ ਚੱਲ। ਕਿ ਸੂਆ ਸੂਆ ਪਹਿਲਣ ਪਹਿਲਣ ਆਈ ਪਹਿਲਣ।
ਪਹਿਲਣ ਪਹਿਲਣ ਮੂੰਹੋਂ ਛੇ ਦੰਦ, ਥੋੜੀ ਜੀ ਪੱਕੇ ਸੂਈ, ਛੇ ਦੰਦ, ਸ਼ਕਲ ਸ਼ੁਕਲ ਦਿਖਾ ਮਿੰਦੇ ਵੀਰ।
ਛੇ ਦੰਦ, ਛੇ ਦੰਦ ਲਿਆ ਇੱਧਰ ਨੂੰ ਲੱਖੇ ਵਿਖਾ ਮੂੰਹ।
ਸੋਲਾਂ ਸਤਾਰਾਂ ਕਿਲੋ ਬੋਲਾ ਹੀ ਆ,
ਸੋਲਾਂ ਸਤਾਰਾਂ ਕਿਲੋ ਬੋਲਾ ਹੀ ਆ, ਪੂਰੀ ਵੱਡੀ ਵੱਛੀ ਆ।
ਵੱਡੀ ਵੱਛੀ ਵੱਡੀ।
ਥੱਲੇ ਲੇਵਾ ਵਿਖਾ, ਥਣ ਵਿਖਾ।
ਹਾਂ ਨਹੀਂ ਭਾਂਡਾ ਹੀ ਲਾਈ ਫਿਰਦੀ, ਵੀਹ ਕਿਲੋ ਵਾਲੀ ਬਾਲਟੀ ਲਾਈ ਫਿਰਦੀ ਥੱਲੇ, ਹਨਾ?
ਥਾਣ ਚੱਡਾ ਵਿਖਾ ਦੇ ਮਿੰਦੇ ਵੀਰ, ਐ ਪੂਰਾ ਵਿਖਾ। ਵੇਖ ਲੋ ਵੇਖ ਲੋ, ਵੇਖਿਆ ਕਿ ਨਹੀਂ ਵੈੜ?
ਨਹੀਂ ਠੀਕ ਆ, ਪੂਰੀ ਕੁਆਲਿਟੀ ਆ।
ਪੂਰੀ ਵੱਡੀ ਵੱਛੀ ਆ ਇਹ, ਪਹਿਲਣ ਆ ਪਹਿਲਣ, ਮਗਰ ਹੀ ਵੱਛੀ ਆ, ਜਰਸੀ ਜਰਸੀ ਕ੍ਰੋਸ ਮਗਰ ਵੱਛੀ ਆ, ਆਪ ਕ੍ਰੋਸ ਚ ਆ।
ਮਗਰ ਮਗਰ ਕੀ ਹੈ? ਬੱਚਾ ਕਿਹੜਾ ਹੈ? ਮਗਰ ਹੀ ਵੱਛੀ ਆ। ਅੱਛਾ, ਜਰਸੀ ਕ੍ਰਾਸ ਮਗਰ ਵੱਛੀ ਆ ਗਈ ਆ। ਲੋ ਜੀ, ਪਹਿਲਾ ਸੂਆ ਵੇਖੋ, ਥਣ ਚੱਡਾ ਕਰੋ ਚੈੱਕ,
ਆ ਵੇਖੋ ਇਧਰੋਂ ਦੀ ਵਿਖਾ ਦੇ ਮਿੰਦੇ ਵੀਰ, ਕੱਲਾ ਕੱਲਾ ਥਣ ਮੋਟਾ ਗੁੱਲ।
ਗੋਲ ਵਾਲਾ ਥਣ ਲੱਗਾ।
ਗਾਈ ਮਿੰਦੇ ਵੀਰ, ਗਾਈ ਨਹੀਂ ਕਿਤੇ ਵੈੜ ਮਾੜੀ ਲਿਆਂਦੀ।
ਹਾਂ ਹਾਂ
ਤੀਹ ਸਾਲ ਹੋ ਗਏ ਸਾਡੇ ਬਾਪੂ ਨੇ ਪੂਰੀਆਂ ਠੋਕ ਕੇ ਗਾਈਆਂ ਵੇਚੀਆਂ ਸੀ, ਤੇ ਗਾੜੀ ਉਹਨਾਂ ਨੂੰ ਦਸ ਗਿਆਰਾਂ ਸਾਲਾਂ ਨੂੰ ਵੀ ਹੋ ਗਏ ਆ।
ਹਾਂ ਹਾਂ ਠੀਕ ਆ,
ਚੰਗੀ ਤੋਂ ਚੰਗੀ ਵੱਛੀ ਪੁੱਟਦੀ ਤੇ
ਚੰਗੀ ਚੰਗੀ ਵੈੜ ਲਈਦੀ ਆ।
ਠੀਕ ਆ। ਮੁੱਲ ਇਹਦਾ ਬਾਈ?
ਲੈ ਵੀ ਭਾਣਾ ਮਿੰਦੇ ਵੀਰ, ਲਿਆਈ ਦੀ ਭਾਣਾ ਆ।
ਹਾਂ,
ਮੁੱਲ ਜਿੰਨਾ ਅੱਸੀ ਪਚਾਸੀ ਨੱਬੇ ਜਿੰਨਾ ਮਰਜ਼ੀ ਮੰਗੀ ਜਾਈਏ, ਹਾਂ ਨਾ ਪਝੱਤਰ ਦੀ ਵੈੜ ਦੇ ਦਾਂਗੇ।
ਕਿੰਨੇ ਦੇਣੀ, ਕਿੰਨੇ ਦੀ ਆ? ਹਿਆ ਹਾਂ ਨਾ ਪਝੱਤਰ ਦੀ
ਆ ਵੇਖ ਲਓ ਜੇ ਕੋਈ
ਕਰ ਦਾਂਗੇ ਵਿੱਚ ਮਾਨਤਾਨ ਕਰ ਦਾਂਗੇ।
ਕਰ ਦੋਗੇ? ਕਿੰਨਾ ਹੋ ਕਿੰਨਾ ਹੋ ਜੂ ਹੁਣੇ ਦੱਸ ਦਿਓ, ਕਰ ਹੀ ਦਿਓ।
ਵੇਖ ਲਓ, ਚੁਹੱਤਰ ਦੀ ਦੇ ਦਾਂਗੇ, ਹਾਂ ਨਾ ਚੁਹੱਤਰ ਦੀ।
ਕਿੰਨੇ ਦੀ?
ਸੰਦੀਪ
ਚੁਹੱਤਰ ਹਜ਼ਾਰ ਦੀ। ਹਾਂ ਨਾ
ਪਰ ਵਛੀ ਦੁੱਧ ਤੇਈ ਚੌਵੀ ਕਿਲੋ ਦੁੱਧ ਪਾ ਦੂਗੀ।
ਤੇਈ ਚੌਵੀ ਕਿਲੋ ਦੁੱਧ ਲਿਆ।
ਸ਼ਕਲ ਸ਼ਕਲ ਸ਼ੁਕਲ ਦਿਖਾ ਦੇ ਮਿੰਦੇ ਵੀਰ ਇੱਧਰ।
ਠੀਕ ਆ ਬਈ।
ਐ ਜੇ ਤਾਂ ਪਚਾਸੀ ਨੱਬੇ ਵੀ ਮੰਗਣ ਦੇ, ਅਸੀਂ ਚੱਲ ਵੇਨੇ ਲਿਆਉਂਦੇ ਆ, ਪਰ ਜਾਇਜ਼ ਮਿਲੀ ਜਾਇਜ਼ ਦੇ ਦੇਣੀ ਆ।
ਹਾਂ ਹਾਂ ਨਹੀਂ ਨਹੀਂ ਬਹੁਤ ਜੈ, ਠੀਕ ਆ। ਤੇ ਉਹ ਬਾਈ?
ਉਹ ਮਿੰਦੇ ਵੀਰ ਪਹਿਲਾ ਸੂਆ, ਚਾਰ ਦੰਦ ਮੂੰਹ ਤੋਂ ਨਿੱਕੇ ਨਿੱਕੇ ਚੌਗੀ ਜੋ।
ਅੱਛਾ, ਮੂੰਹ ਤੋਂ ਚਾਰ ਦੰਦ, ਪਹਿਲਾ ਸੂਆ।
ਇਹਦੇ ਵੀ ਥਣ ਚੱਡਾ ਤੇ ਕੁਆਲਿਟੀ ਵਿਖਾਓ, ਠੰਡੀ ਵੈੜ,
ਨਹੀਂ ਠੀਕ ਆ,
ਚਾਰ ਦੰਦ ਮਿੰਦੇ ਵੀਰ ਪੁੱਟ ਕੇ ਵਿਖਾਵਾਂਗੇ ਬੰਦ।
ਠੀਕ ਆ, ਚਾਰ ਦੰਦ। ਖੋਲੋ ਬਾਈ ਲੱਖੇ ਵੀਰੇ। ਕਿੰਨੇ ਦੁੱਧ, ਕਿੰਨੇ ਦਿਨ ਹੋ ਗਏ ਸੂਈ ਨੂੰ?
ਲੈ ਥੱਲੇ
ਪੰਦਰਾਂ ਕਿਲੋ ਬੋਲਾ, ਇਹ ਵੀ ਕੱਲ ਪਰਸੋਂ ਦੀ ਸੂਈ, ਮਗਰ ਵੱਛਾ ਜੋ।
ਅੱਛਾ, ਦੋ ਤਿੰਨ ਦਿਨ ਹੋ ਗਏ ਸੂਈ ਨੂੰ।
ਹਾਂਜੀ, ਪੰਦਰਾਂ ਲੀਟਰ।
ਠੀਕ ਹੈ। ਬੋਲਾ ਕਿੰਨਾ? ਪੰਦਰਾਂ ਲੀਟਰ ਬੋਲਾ ਆਈ। ਕਰੋ ਚੈੱਕ, ਆਰਡਰ ਉਡਰ ਕਰੋ ਚੈੱਕ ਥੱਲਿਓਂ।
ਵੇਖ ਵੈੜੀ ਕਿੱਦਾਂ ਤੁਰਦੀ ਆ, ਵੇਖ ਵੈੜ, ਦੰਦ ਪੁੱਟ ਕੇ ਵਿਖਾ ਦਨੇ ਪੂਰੇ, ਹੋਰ ਚਾਰ ਦੰਦ ਪੁੱਟ ਕੇ ਦਿਖਾਈ ਦੰਦ,
ਨਹੀਂ ਠੀਕ ਆ, ਚਾਰ ਦੰਦ ਵੱਛੀ। ਮਗਰ ਬੱਚਾ ਕੀ ਆ ਗਿਆ ਇਹਦੇ?
ਮਗਰ ਵੱਛਾ ਜੋ, ਦੰਦ ਚਾਰ ਜੋ ਮੂੰਹ 'ਚ।
ਮਗਰ ਬੱਚਾ ਆ ਗਿਆ। ਲੈ
ਚੱਲ ਕਾਲੀ ਪੈਣੀ, ਰਹਿਣ ਦੇ ਰਹਿਣ ਦੇ।
ਉੱਥੇ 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 ਲੈ ਚੱਲ, ਕੋਈ ਨਹੀਂ। ਲੋ ਚਾਰ ਦੰਦ ਵੱਛੀ ਪਲੂਨ ਵਹਿੜਾ ਜਾਵਾਂ।
ਪਲੂਣ ਵੈੜ ਆ, ਥਾਣ ਵੇਖ ਕਿੰਨੇ ਕਿੰਨੇ ਵਿਰਲ ਤੇ ਲੱਗੇ।
ਨਹੀਂ, ਗੁੱਲ ਵਾਲਾ ਥਣ ਲੱਗਾ। ਕਿੰਨੇ ਦੇ ਦੋ ਦਿਨ ਹੋ ਗਏ ਸੂਈ ਨੂੰ?
ਸੋਈ ਨੂੰ ਦੋ ਦਿਨ ਬੋਲਾ ਹੀ ਆ ਪੰਦਰਾਂ ਕਿਲੋ।
ਪੰਦਰਾਂ ਕਿਲੋ ਬੋਲਾ ਹੀ ਆ।
ਉਹ ਵੱਛਾ ਜੋ ਕੱਟ ਕੇ ਉੱਠ।
ਉਹ ਬੈਠਾ ਕੋਲੇ ਬੱਚਾ ਵੀ ਕਰੋ ਚੈੱਕ।
ਮੈਂ ਤੇ ਵੀਰ ਐ ਥੱਲਿਓਂ ਚੈੱਕ ਚੁੱਕ ਕਰਾ ਥਣ ਥੁਣ ਕੱਲੇ ਕਿੰਨੀ ਵਿੱਥੀ ਤੇ ਲੱਗੇ ਥਣ।
ਲੈ ਪੂਰਾ। ਲਓ ਜੀ।
ਠੰਡੀ ਵੈੜ ਆ ਫਿਰ ਐਦਾਂ ਜਿਹੜਾ ਮਰਜ਼ੀ ਬਹਿ ਜੇ,
ਨਹੀਂ ਠੀਕ ਹੈ। ਮੁੱਲ ਇਹਦਾ ਬਾਈ?
ਜਿੰਨਾ ਮਰਜ਼ੀ ਕਰੀ ਜਾਈਏ, ਕੋਈ ਸੱਠ ਪੈਂਹਠ ਨਹੀਂ, ਪਚਵੰਜਾ ਦੀ ਵੱਛੀ ਦੇ ਦਾਂਗੇ, ਚੁਰੰਜਾ ਦੀ ਦੇ ਦਾਂਗੇ ਮਿੰਦੇ ਵੀਰ।
ਹੂੰ ਪਚਵੰਜਾ ਹਜ਼ਾਰ ਦੀ, ਚੁਰੰਜਾ ਹਜ਼ਾਰ ਦੀ।
ਭਾਣਾ ਮਿਲੀ ਭਾਣਾ ਦੇ ਦੇਣੀ ਆ।
ਨਹੀਂ ਨਹੀਂ ਠੀਕ ਆ, ਚੁਰੰਜਾ ਹਜ਼ਾਰ ਦੀ ਲੈ ਵੀ ਬੈੜ
ਬੜੀ ਚੰਗੀ ਵੱਛੀ ਆ।
ਇਧਰੋਂ ਦੀ ਥਾਨ ਖਾ ਮਿੰਦੇ ਵੀਰ, ਵੇ ਕੱਲਾ ਕੱਲਾ ਥਣ ਲੱਗਾ।
ਲਿਆ ਲੈ। ਨਹੀਂ ਨਹੀਂ ਠੀਕ ਆ, ਕੁਆਲਿਟੀ ਬਹੁਤ ਆ।
ਹਾਂ
ਹੂੰ ਬਹੁਤ ਸੋਹਣਾ ਥਣ ਲੇਵਾ ਲੱਗਾ। ਕਿੰਨੇ ਦੀ?
ਮਿੰਦੇ ਵੀਰ ਇਧਰ ਆ, ਚੁਰੰਜਾ ਦੀ ਛੱਡਦਾ ਆ, ਚੁਹੱਤਰ ਦੀ ਛੱਡ ਦਾਂਗੇ, ਜੋੜਾ ਦੇ ਦਾਂਗੇ।
ਚੁਰੰਜਾ ਦੀ, ਚੁਰੰਜਾ ਹਜ਼ਾਰ ਦੀ। ਤੇ ਆ ਇਹ ਚੁਹੱਤਰ ਹਜ਼ਾਰ ਦੀ।
ਜੇ ਕੋਈ ਵੀਰ ਜੋੜਾ ਮੰਗੂ ਹਿਸਾਬ ਨਾਲ ਕਰ ਲਾਂਗੇ, ਹੋਰ
ਆ
ਜੋੜਾ ਹਿਸਾਬ ਨਾਲ ਕਰ ਲਓ ਜੀ।
ਕਰ ਦਾਂਗੇ। ਪਰ
ਪਹਿਲਾ ਸੂਆ ਝੋਟੀ ਆ, ਪਹਿਲਾ ਸੂਆ ਝੋਟੀ ਮੁੱਲ ਛੇ ਦੰਦ ਤੇ ਦੁੱਧ ਝੋਟੀ ਸਹੀ ਗਿਆਰਾਂ ਕਿਲੋ
ਬਸ ਠੀਕ ਆ। ਤੇ ਆ ਝੋਟੀ ਤੋਰ ਬਈ ਇਹ ਗਿਆਰਾਂ ਕਿਲੋ।
ਸਿੰਘ ਸੁੰਗ ਵਿਖਾ ਮਿੰਦੇ ਵੀਰ, ਉਂਗਲ ਮਹਾ ਹੀ ਲੰਘਦੀ।
ਹਾਂ ਨਹੀਂ ਠੀਕ ਆ, ਲੈ ਚੱਲ ਬਾਹਰ ਵਿਖਾਨੇ ਉੱਥੇ।
ਹਾਂ ਠੰਡੀ ਝੋਟੀ ਠੰਡੀ, ਮਗਰ ਕੱਟੀ ਮਿੰਦੇ ਵੀਰ ਆ ਦਿਖਾ ਦੇ।
ਮਗਰ ਕੱਟੀ ਆ ਗਈ।
ਹਾਂਜੀ ਦੁੱਧ
ਦੁੱਧ ਕਿੰਨਾ?
ਦੁੱਧ ਯਾਰ
ਦਸ ਹਜ਼ਾਰ ਦਸ ਗਿਆਰਾਂ ਕਿਲੋ ਹੈਗਾ ਜੀ।
ਗਿਆਰਾਂ ਕਿਲੋ। ਆ ਬਈ ਕੱਟੀ ਆ, ਵੇਲੋ ਕਿੰਨੇ ਦਾ ਲਾ ਲਓ ਹਿਸਾਬ ਹੈ
ਵੱਡੀ ਝੋਟੀ ਮਿੰਦੇ ਵੀਰ ਵਿਖਾ,
ਵੱਡੀ ਝੋਟੀ ਵੇ।
ਪੂਰੀ। ਹਾਂ ਠੀਕ ਆ।
ਪੂਰੀ ਚੰਗੀ ਤੇ ਵੱਡੀ ਝੋਟੀ।
ਸੂਆ ਦੂਜਾ?
ਦੂਜਾ ਸੂਆ ਨਹੀਂ, ਪਹਿਲਾਂ ਨਾ
ਅੱਛਾ ਪਹਿਲਾਂ ਨਹੀਂ ਆ,
ਪਹਿਲਾ ਪਹਿਲਾ
ਪਹਿਲਾਂ ਛੇ ਦੰਦ,
ਛੇ ਦੰਦ। ਲੈ ਵੀ ਭੈਣ ਰਾਜੀ ਵੇ ਕਿੰਨੀ ਹੈ ਨਾ।
ਪੂਰੀ ਐ ਠੰਡੀ ਚਾਰੂ ਬੜੀ ਝੋਟੀ। ਇੱਧਰ ਵਿਖਾ ਮਿੰਦੇ ਵੀਰ,
ਨਹੀਂ ਦਿਸੀ ਜਾਂਦੀ ਆ।
ਹਾਥੀ ਦਾ ਬੱਚਾ,
ਇੱਧਰ ਵੇ ਵੇ
ਇੱਥੇ ਇੱਥੇ ਖੜ। ਹਾਂ ਖੜ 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 ਨਾਲ ਖੜੀ। ਇਹ ਥੱਲੇ ਥੱਲੇ ਮੂੰਹ ਕਰ। ਲਓ ਲੈ ਲੈ ਚੱਲ ਬਈ, ਲੈ ਚੱਲ।
ਤੋਰ ਲੈਂਦੇ ਤੋਰ ਲੈਂਦੇ
ਸਿੰਘ ਸੁੰਗ ਦੀ ਵੇਖੋ ਕੁਆਲਿਟੀ ਤੇ ਥਣ ਲੇਵਾ ਵੀ ਪੂਰਾ ਸੋਹਣਾ ਲੱਗਾ ਥੱਲੇ।
ਆ ਵਿਖਾ ਦੇ,
ਰਾਜੀ ਬਹੁਤ ਝੋਟੀ ਆ ਨਾ।
ਬੜੀ ਨਾਮੀ ਝੋਟੀ ਆ।
ਪੂਰੀ ਫੁੱਲ ਰਾਜੀ
ਨਹੀਂ ਦਿਸੀ ਜਾਂਦੀ ਬਈ। ਫਿਕਸ ਆਰਡਰ ਆ ਨਾ।
ਤੂੰ ਵੀ ਨਾਮੀ ਆ, ਤੂੰ ਵੀ ਨਾਮੀ ਆ ਮਗਰ ਦੇਖ
ਹਾਂ ਫਿਕਸ ਆਰਡਰ ਆ ਨਾ। ਤੇਰੇ ਤੇਰੇ ਜਿੰਨਾ ਨਾਮੀ ਨਹੀਂ ਬਾਈ, ਤੂੰ ਤਾਂ ਫੁੱਲ ਨਾਮੀ ਆ।
ਹੈ।
ਚਰਚੇ ਹੁੰਦੇ ਬਧੇਰ ਚ
ਮਿੰਦੇ ਵੀਰ।
ਬਹਿ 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 ਕਰਾ, ਬਹਿ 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 ਕਰਾ।
ਲੱਖੇ ਤੇ ਜੱਸੇ ਦੇ ਹੈ। ਠੀਕ ਆ। ਤੇ ਮੁੱਲ ਬਈ ਲੱਖੇ ਵੀਰੇ?
ਮੁੱਲ ਮਿੰਦੇ ਵੀਰ ਜਿੰਨਾ ਮਰਜ਼ੀ
ਮਾਲਕ ਤੇਰੇ ਆਂਦੇ ਬਾਜ਼ਾਰ ਬੜਾ ਤੇਜ਼ ਫਲਾਣ ਹੋ ਗਿਆ, ਢੀਂਗ ਹੋ ਗਿਆ, ਕੋਈ ਦੋ ਲੱਖ ਨਹੀਂ, ਕੋਈ ਡੇਢ ਨਹੀਂ।
ਹਾਂ
ਹਾਂ ਤੇ ਨਾ ਝੋਟੀ ਨੱਬੇ ਹਜ਼ਾਰ ਨੱਬੇ ਹਜ਼ਾਰ
ਹਾਂ ਤੇ ਨਾ
ਨੱਬੇ ਹਜ਼ਾਰ ਦੀ।
ਕੋਈ ਕੱਢ ਕੇ ਵਿਖਾਵੇ ਨੱਬੇ ਦੀ ਝੋਟੀ।
ਨੱਬੇ ਹਜ਼ਾਰ ਦੀ।
ਠੰਡੀ ਬੜੀ ਮਿੰਦੇ ਵੀਰ, ਪਰ ਖਾ ਥਣ ਥੁਣ ਜਰਾ।
ਐਵੇਂ ਰੌਲਾ ਪਾਇਆ ਕਿ ਮੈਂ ਹੀ ਡੰਗਰ ਨਹੀਂ ਲਾਉਂਦੇ ਕੀ।
ਨਹੀਂ ਨਹੀਂ ਠੀਕ ਆ। ਹੈ
ਉਹ ਮਿੰਦੇ ਵੀਰ ਭਲਾ ਕੀ ਗੱਲ ਆ, ਫਿਰਿਆ ਤੁਰਿਆ ਡੰਗਰ ਲੱਭ ਜਾਂਦੇ ਭਾਣਾ।
ਹਾਂ
ਬਾਜ਼ਾਰ ਉੱਚਾ ਹੋਇਆ ਪਰ ਇੰਨਾ ਜ਼ਿਆਦਾ ਵੀ ਨਹੀਂ ਤਾਂ ਚੱਲ ਗਿਆ, ਮਿਲਦਾ ਜਾਂਦਾ।
ਹਾਂ ਕਿੰਨੇ ਦੱਸਿਆ ਇਹ?
ਨੱਬੇ ਦੀ ਦੇ ਦਾਂਗੇ,
ਨੱਬੇ ਹਜ਼ਾਰ
ਨੱਬੇ ਹਜ਼ਾਰ ਦੀ। ਲਓ ਜੀ ਨੱਬੇ ਹਜ਼ਾਰ ਦੀ ਚੱਕੋ।
ਨੱਬੇ ਦੀ ਦੇ ਦਾਂਗੇ। ਆ ਛੋਟੀ ਛੋਟੀ ਕਮਾਈ ਕਰਨੀ, ਵੱਡੇ ਗੱਫੇ ਨਹੀਂ ਲੈਣੇ।
ਨਹੀਂ ਠੀਕ ਆ। ਸਿੰਘ ਸੁੰਗ ਕੁਆਲਿਟੀ ਵੇਖੋ ਕਿੰਨੀ ਜ਼ਬਰਦਸਤ ਆ।
ਆਹ ਤੋਕੜ ਗੱਬਣ ਮਿੰਦੇ ਵੀਰ ਪੰਜਾਂ ਮਹੀਨਿਆਂ ਦੀ ਛੇ ਕਿਲੋ ਦੁੱਧ, ਪੰਜਾਂ ਮਹੀਨਿਆਂ ਦੀ ਚੈੱਕ ਪਾਸ, ਛੇ ਕਿਲੋ ਦੁੱਧ,
ਤੋਕੜ ਗੱਭਣ ਪੰਜਾਂ ਮਹੀਨਿਆਂ ਦੀ,
ਛੇ ਕਿਲੋ ਦੁੱਧ
ਛੇ ਕਿਲੋ ਦੁੱਧ ਆ
ਵੱਡੀ ਮੱਝ ਆ, ਆਪਣੇ ਕੋਲ ਗਈ ਸੀ ਇੱਕ ਲੱਖ ਦੀ।
ਇਹ।
ਹਾਂਜੀ ਉਹ ਵੀਰ ਚਲ ਗਿਆ ਬਾਹਰ।
ਹਾਂ ਤੋਰੋ ਫਿਰ, ਖੋਲੋ ਹੀ ਤੋਰੋ। ਪੰਜਾਂ ਮਹੀਨਿਆਂ ਦੀ ਗੱਭਣ,
ਪੰਜਾਂ ਮਹੀਨੇ
ਪੰਜਾਂ ਮਹੀਨੇ
ਦੁੱਧ ਕਿੰਨਾ?
ਗੱਭਣ, ਛੇ ਕਿਲੋ ਦੁੱਧ, ਛੇ ਕਿਲੋ।
ਦੁੱਧ ਛੇ ਕਿਲੋ, ਦਸ ਫੈਂਡ।
ਦਸ ਫੈਂਡ
ਲੈ ਵੀ ਖੋਲ ਤੋਰ ਲਾ।
ਲਓ ਜੀ, ਕਰੋ ਚੈੱਕ। ਪੰਜਾਂ ਮਹੀਨਿਆਂ ਦੀ ਗੱਭਣਾ, ਵੱਡੀ ਮੱਝ ਆ ਪੂਰੀ, ਛੇ ਕਿਲੋ ਦੁੱਧ ਆ।
ਵੱਡੀ ਮੈਂ ਛੇ ਕਿਲੋ ਦੁੱਧ
ਲਓ ਜੀ, ਮਾਰੋ ਨਿਗਾਹ ਇੱਥੋਂ ਮੋੜ
ਆ ਦਿਖਾ ਦੇ ਮੇਰੇ ਵੀਰ ਸਿੰਗ ਸੁੰਗ ਜਰਾ।
ਲਿਆ ਵੀ ਤੈਨੂੰ ਕਰ ਮੂੰਹ ਇਹਦਾ।
ਤੇ ਜਾ ਸੂਆ ਜੋ ਮਹੀਂ ਦਾ ਪੂਰੀ ਜਾਤ ਕਾਤ ਨਾਲ ਹੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੰਦੀ ਰਹੀ ਮੱਝ।
ਨਹੀਂ ਠੀਕ। ਹਾਂ, ਇਹਦਾ ਰੇਟ ਇੱਥੇ ਕਰ ਦੇ ਕਰ ਕਿੰਨੇ ਦੀ?
ਹਾਂ ਤੇ ਨਾ ਸੱਠ ਹਜ਼ਾਰ ਦੀ ਮੱਝ ਦੇ ਦਾਂਗੇ, ਸੱਠ ਦੀ ਦੇ ਦਾਂਗੇ।
ਹੋਰ ਕਰਦਾ ਮਾਨ ਤਾਨ,
ਸੱਠ ਹਜ਼ਾਰ ਦੀ।
ਥੋੜਾ ਬਹੁਤਾ ਮਾਨ ਤਾਨ ਹੋਣਾ, ਵੱਡੀ ਮੱਝ ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਰਹੀ, ਹੁਣ ਵੀ ਛੇ ਸੱਤ
ਕਿੰਨਾ ਕਿੰਨਾ ਹੋ ਜੂ ਹੁਣੇ ਕਰਦੇ?
ਥੋੜਾ ਬਹੁਤਾ ਕਰ ਦਾਂਗੇ, ਦੋ ਹਜ਼ਾਰ ਛੱਡ ਦਾਂਗੇ।
ਅਠਵੰਜਾ ਦੀ।
ਪਚਵੰਜਾ ਦੀ ਪੰਜ ਚੈੱਕ ਪਾਸ ਪੰਜਾਂ ਮਹੀਨਿਆਂ ਦੀ ਕੋਈ ਵੀਰ ਚੈੱਕ।
ਛਪੰਜਾ ਦੀ,
ਪੰਜਾਂ ਮਹੀਨੇ ਚੈੱਕ ਪਰ ਸਿਰਫ ਅਠਵੰਜਾ ਹਜ਼ਾਰ ਦੀ।
ਸਿਰਫ ਛਪੰਜਾ ਹਜ਼ਾਰ।
ਲੈ, ਸਿਰਫ ਅਠਵੰਜਾ ਹਜ਼ਾਰ ਦੀ। ਕਰੋ ਚੈੱਕ।
ਇਹੋ ਮਹੀਨੇ ਵੀਰ ਡੰਗਰ ਆਪਣੇ ਕੋ
ਇਹ ਦੋ ਮਈਆਂ ਤੇ ਦੋ ਗਾਈਆਂ।
ਤੇ ਦੋ ਹੀ ਵੈੜਾਂ। ਤੇ ਪਿੰਡ ਪੰਧੇਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ, ਅਠਾਨਵੇਂ ਇੱਕ ਛਿਆਲੀ ਚੌਵੀ ਤਿੰਨ ਹਜ਼ਾਰ, ਅਠਾਨਵੇਂ ਇੱਕ ਪੰਜਾਹ ਸਤਾਨਵੇਂ ਦੋ ਸੌ ਤਿੰਨ।
ਤੇ ਮੋਬਾਈਲ ਨੰਬਰ? ਸਤਿ ਸ਼੍ਰੀ ਅਕਾਲ।